ਉੱਘੇ ਪੰਜਾਬੀ ਗਾਇਕ ਅਤੇ ਫਿਲਮੀ ਕਲਾਕਾਰ ਐਮੀ ਵਿਰਕ ਦੇ ਪਿਤਾ ਕੁਲਜੀਤ ਸਿੰਘ ਵਿਰਕ ਨੂੰ ਬਲਾਕ ਨਾਭਾ ਦੇ ਪਿੰਡ ਲੋਹਾਰ ਮਾਜਰਾ ਦਾ ਪਿੰਡ ਵਾਸੀਆਂ ਵੱਲੋਂ ਸਰਬ ਸੰਮਤੀ ਨਾਲ ਸਰਪੰਚ ਚੁਣਿਆ ਗਿਆ। ਇਸ ਮੌਕੇ ਨਵੇਂ ਚੁਣੇ ਗਏ ਸਰਪੰਚ ਕੁਲਜੀਤ ਸਿੰਘ ਵਿਰਕ ਵੱਲੋਂ ਸਮੁੱਚੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਪਿੰਡ ਵਾਸੀਆਂ ਨੇ ਮੇਰੇ ਤੇ ਮਾਣ ਕਰਕੇ ਮੈਨੂੰ ਇਹ ਸੇਵਾ ਬਖਸ਼ਿਸ਼ ਕੀਤੀ ਹੈ, ਜਿਸ ਤੇ ਖਰਾ ਉਤਰਨ ਲਈ ਮੈਂ ਪੂਰੀ ਇਮਾਨਦਾਰੀ ਅਤੇ ਤਨਦੇਹੀ ਨਾਲ ਸੇਵਾ ਨਿਭਾਵਾਂਗਾ। ਉਹਨਾਂ ਕੇ ਕਿਹਾ, ਪਿੰਡ ਦੇ ਵਿਕਾਸ ਲਈ ਕੋਈ ਕਸਰ ਬਾਕੀ ਨਹੀਂ ਰਹਿਣ ਦੇਵਾਂਗਾ। ਜੇਕਰ ਸਰਕਾਰ ਵੱਲੋਂ ਮਿਲੀ ਗ੍ਰਾਂਟ ਤੇ ਵਿੱਤੀ ਕਾਰਨਾਂ ਕਰਕੇ ਪਿੰਡ ਦੇ ਵਿਕਾਸ ਦਾ ਕੋਈ ਕਾਰਜ ਅਧੂਰਾ ਰਹੇਗਾ ਤਾਂ ਮੈਂ ਆਪਣੀ ਜੇਬ ਵਿੱਚੋਂ ਖਰਚ ਕਰਕੇ ਉਹਨਾਂ ਕਾਰਜਾਂ ਨੂੰ ਪੂਰਾ ਕਰਾਂਗਾ। ਇਸ ਮੌਕੇ ਬੀਡੀਪੀਓ ਨਾਭਾ ਬਲਜੀਤ ਕੌਰ ਖਾਲਸਾ ਬਰਨਾਲਾ ਵੱਲੋਂ ਵੀ ਐਮੀ ਵਿਰਕ ਦੇ ਪਿਤਾ ਕੁਲਜੀਤ ਸਿੰਘ ਵਿਰਕ ਨੂੰ ਪਿੰਡ ਦਾ ਸਰਪੰਚ ਚੁਣੇ ਜਾਣ ਤੇ ਵਧਾਈ ਦਿੱਤੀ ਅਤੇ ਪੂਰਨ ਸਹਿਯੋਗ ਦੇਣ ਦੀ ਗੱਲ ਆਖੀ।
ਐਮੀ ਵਿਰਕ ਮੇਰੇ ਬੇਟੇ ਨੇ ਛੋਟੇ।
ਜੀ।
ਛੋਟਾ ਬੇਟਾ ਹੈ ਮੇਰਾ।
ਜੀ।
ਅੱਜ ਇੰਡੀਆ ਦਾ ਕੀ ਪੂਰੇ ਵਰਲਡ ਦਾ ਹੋਣਹਾਰ ਗਾਇਕ ਹੈ।
ਜੀ।
ਸਾਰੀ ਦੁਨੀਆ ਜਾਣਦੀ ਹੈ।
ਜੀ। ਤੇ ਆ ਜਿਹੜੀ ਪਿੰਡ ਦੀ ਪੰਚਾਇਤ ਦੀ ਇਲੈਕਸ਼ਨ ਹੋਈ ਹੈ, ਸਰਬਸੰਮਤੀ ਕਿਵੇਂ ਮਤਲਬ ਹੋਈ ਹੈ ਤੁਹਾਡੇ ਪਿੰਡ?
ਸਾਡੇ ਪਿੰਡ ਦੀ ਕੋਈ ਇਲੈਕਸ਼ਨ ਨਹੀਂ ਹੋਈ।
ਜੀ।
ਸਾਰੇ ਪਿੰਡ ਨੇ ਰਲ ਕੇ ਮੈਨੂੰ ਇੱਕ 5 ਸਾਲ ਵਾਸਤੇ ਸੇਵਾ ਦਿੱਤੀ ਹੈ।
ਜੀ।
ਇਹ ਸੇਵਾ ਮੈਂ 5 ਸਾਲ ਵਾਸਤੇ ਤਨਦੇਹੀ ਨਾਲ ਨਿਭਾਊਂਗਾ।
ਐਮੀ ਵਿਰਕ ਉਹਨਾਂ ਦੇ ਫਾਦਰ ਸਾਹਿਬ ਚੁਣੇ ਗਏ ਨੇ ਜੀ, ਸਰਦਾਰ ਕੁਲਜੀਤ ਸਿੰਘ ਜੀ। ਹਾਂਜੀ, ਬਹੁਤ ਖੁਸ਼ੀ ਹੈ ਜੀ ਤੇ ਮੁਬਾਰਕਬਾਦ ਵੀ ਦਿੰਨੀ ਹਾਂ ਮੈਂ ਸਾਰੀ ਪੰਚਾਇਤ ਨੂੰ ਤੇ ਆਪਣੇ ਸਰਪੰਚ ਸਾਹਿਬ ਨੂੰ।
ਮੇਰਾ ਨਾਮ ਸਰਦਾਰ ਕੁਲਜੀਤ ਸਿੰਘ ਵਿਰਕ, ਪਿੰਡ ਲੋਹਾਰ ਮਾਜਰਾ।
ਤੇ ਐਮੀ ਵਿਰਕ ਨਾਲ ਕੀ ਤੁਹਾਡਾ ਰਿਸ਼ਤਾ ਹੈ ਜੀ?
ਐਮੀ ਵਿਰਕ ਮੇਰੇ ਬੇਟੇ ਨੇ ਛੋਟੇ।
ਜੀ।
ਛੋਟਾ ਬੇਟਾ ਹੈ ਮੇਰਾ।
ਜੀ।
ਅੱਜ ਇੰਡੀਆ ਦਾ ਕੀ ਪੂਰੇ ਵਰਲਡ ਦਾ ਹੋਣਹਾਰ ਗਾਇਕ ਹੈ।
ਜੀ।
ਸਾਰੀ ਦੁਨੀਆ ਜਾਣਦੀ ਹੈ।
ਜੀ। ਤੇ ਆ ਜਿਹੜੀ ਪਿੰਡ ਦੀ ਪੰਚਾਇਤ ਦੀ ਇਲੈਕਸ਼ਨ ਹੋਈ ਹੈ, ਸਰਬਸੰਮਤੀ ਕਿਵੇਂ ਮਤਲਬ ਹੋਈ ਹੈ ਤੁਹਾਡੇ ਪਿੰਡ?
ਸਾਡੇ ਪਿੰਡ ਦੀ ਕੋਈ ਇਲੈਕਸ਼ਨ ਨਹੀਂ ਹੋਈ।
ਜੀ।
ਸਾਰੇ ਪਿੰਡ ਨੇ ਰਲ ਕੇ ਮੈਨੂੰ ਇੱਕ 5 ਸਾਲ ਵਾਸਤੇ ਸੇਵਾ ਦਿੱਤੀ ਹੈ।
ਜੀ।
ਇਹ ਸੇਵਾ ਮੈਂ 5 ਸਾਲ ਵਾਸਤੇ ਤਨਦੇਹੀ ਨਾਲ ਨਿਭਾਊਂਗਾ।
ਜੀ।
ਸਰਕਾਰ ਦੇ ਨਾਲ ਰਲ ਕੇ ਜੋ ਮੌਕੇ ਦਾ ਜਿਸ ਤਰ੍ਹਾਂ ਦਾ ਵੀ ਕੋਈ ਕਾਰੋਬਾਰ ਸਰਕਾਰ ਦੇਵੇਗੀ, ਉਹ ਕਰਾਂਗੇ।
ਜੀ।
ਜੇ ਕਿਤੇ ਕੋਈ ਘਾਟ ਵਾਧ ਹੁੰਦੀ ਹੈ, ਮੰਨ ਲਓ ਵੀ ਕਿਸੇ ਗਰਾਊਂਡ ਦੀ ਗ੍ਰਾਂਟ ਦੇਤੀ, ਗਰਾਊਂਡ ਉਸ ਗ੍ਰਾਂਟ ਦੇ ਨਾਲ ਪੂਰਾ ਨਹੀਂ ਹੁੰਦਾ, ਜੋ ਵੀ ਉਹਦੇ ਵਿੱਚ ਘਾਟ ਵਾਧ ਹੋਵੇਗੀ, ਉਹ ਮੈਂ ਆਪਦੀ ਜੇਬ ਚੋਂ ਪੂਰਾ ਕਰਾਂਗਾ।
ਜੀ।
ਔਰ ਇਸ ਪਿੰਡ ਦੇ ਇਕੱਠ ਹੋਣ ਦੀ ਖੁਸ਼ੀ ਦੇ ਵਿੱਚ ਗੁਰੂ ਘਰ ਨੂੰ 1 ਲੱਖ ਰੁਪਈਆ ਗੁਰੂ ਦੀ ਗੋਲਕ 'ਚ ਮੈਂ ਆਪਦੀ ਪਰਸਨਲ ਕਮਾਈ ਚੋਂ ਪਾਵਾਂ।
ਹਾਂਜੀ। ਜੀ।
ਤੇ ਤੁਹਾਡੇ ਬੇਟੇ ਨਾਲ ਇਸ ਸੰਬੰਧੀ ਗੱਲ ਹੋਈ, ਕੀ ਕਿਹਾ ਉਹਨਾਂ ਨੇ?
ਨੇ ਬੇਟੇ ਨਾਲ ਤੇ ਬਾਅਦ ਚ ਜਦੋਂ ਪਿੰਡ ਨੇ ਸਰੋਪਾ ਪਾ ਕੇ ਮੈਨੂੰ ਅੱਗੇ ਕਰਤਾ, ਫਿਰ ਮੈਂ ਉਹਨੂੰ ਕਿਹਾ ਭਾਈ ਆਹ ਸੇਵਾ ਮਿਲੀ ਹੈ।
ਹੂੰ।
ਉਹ ਕਹਿੰਦੇ ਜੀ ਜੀ ਸਦਕੇ ਤਨਦੇਹੀ ਨਾਲ ਨਿਭਾਵਾਂਗੇ।
ਠੀਕ ਹੈ ਜੀ। ਪਿੰਡ ਵਾਸੀਆਂ ਨੂੰ ਕੀ ਜਿਹੜਾ ਹੈਗਾ ਵਿਸ਼ਵਾਸ ਦਿਵਾਉਂਦੇ ਆ?
ਪਿੰਡ ਵਾਸੀਆਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ, ਜੋ ਇਹਨਾਂ ਨੇ ਮੈਨੂੰ ਇਹ ਸੇਵਾ ਦੇ ਲਾਇਕ ਬਖਸ਼ ਸਮਝਿਆ ਤਾਂ ਮੈਨੂੰ ਇਹ 5 ਸਾਲ ਦੀ ਸੇਵਾ ਦਿੱਤੀ। ਇਸੇ ਗੱਲ ਦਾ ਮੈਂ ਧੰਨਵਾਦ ਕਰਾਂਗਾ ਪਿੰਡ ਦਾ ਵੀ ਮੈਨੂੰ ਇਹਨਾਂ ਨੇ ਜੇ ਲਾਇਕ ਸਮਝਿਆ ਤਾਂ ਮੈਨੂੰ ਸੇਵਾ ਮਿਲੀ ਹੈ।
ਮੰਤਰੀ ਨੂੰ?
ਐਮਐਲਏ ਨਾਭਾ ਵੱਲੋਂ, ਬੀਡੀਪੀਓ ਨਾਭਾ ਵੱਲੋਂ ਮੈਨੂੰ ਇਹੀ ਵਿਸ਼ਵਾਸ ਦਿੱਤਾ ਗਿਆ ਵੀ ਅਸੀਂ ਤੇਰੇ ਨਾਲ ਮਿਲ ਕੇ ਚੱਲਾਂਗੇ, ਜੋ ਪਿੰਡ ਦੀਆਂ ਘਾਟਾਂ ਹੋਣਗੀਆਂ ਉਹ ਪੂਰੀਆਂ ਕਰਾਂਗੇ।
ਮੁੱਖ ਮੰਤਰੀ ਭਗਵੰਤ ਮਾਨ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਮੁੱਖ ਮੰਤਰੀ ਸਾਹਿਬ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਾਡੇ ਪਿੰਡ ਦਾ ਖਾਸ ਧਿਆਨ ਰੱਖਿਆ ਜਾਵੇ, ਜਿਹੜੇ ਛੋਟੇ ਛੋਟੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਕਰਾਏ ਜਾਣ।
ਐਮੀ ਵਿਰਕ ਦੇ ਫਾਦਰ ਨੇ ਜਿਹੜੇ ਸਰਬਸੰਮਤੀ ਨਾਲ ਚੁਣੇ ਗਏ, ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਨੇ, ਆਪ ਜੀ ਨੇ ਸਨਮਾਨ ਵੀ ਕੀਤਾ, ਤੁਸੀਂ ਇਸ ਨੂੰ ਕਿਵੇਂ ਪਰਿਭਾਸ਼ਿਤ ਕਰੋਗੇ ਜੀ?
ਹਾਂਜੀ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹਾਂਜੀ, ਗ੍ਰਾਮ ਪੰਚਾਇਤ ਲੋਹਾਰ ਮਾਜਰਾ ਦੇ ਜਿਹੜੇ ਪ੍ਰਸਿੱਧ ਗਾਇਕ ਹੈ ਜੀ, ਹੋਣਹਾਰ ਐਮੀ ਵਿਰਕ, ਉਹਨਾਂ ਦੇ ਫਾਦਰ ਸਾਹਿਬ ਚੁਣੇ ਗਏ ਨੇ ਜੀ, ਸਰਦਾਰ ਕੁਲਜੀਤ ਸਿੰਘ ਜੀ।
ਸਰਦਾਰ ਕੁਲਜੀਤ
ਹਾਂਜੀ, ਬਹੁਤ ਖੁਸ਼ੀ ਹੈ ਜੀ ਤੇ ਮੁਬਾਰਕਬਾਦ ਵੀ ਦਿੰਨੀ ਹਾਂ ਮੈਂ ਸਾਰੀ ਪੰਚਾਇਤ ਨੂੰ ਤੇ ਆਪਣੇ ਸਰਪੰਚ ਸਾਹਿਬ ਨੂੰ।
ਸਿੰਘ।
ਬਿਲਕੁਲ ਕਰਨਗੇ ਜੀ, ਬਹੁਤ ਇਮਾਨਦਾਰ ਪਰਿਵਾਰ ਹੈ ਜੀ। ਇਹ ਪਿੰਡ ਦੀਆਂ ਜਿਹੜੀਆਂ ਵਿਕਾਸ ਹੈ ਉਹਨੂੰ ਬੁਲੰਦੀਆਂ ਤੇ ਲੈ ਕੇ ਜਾਣ।
ਤੁਹਾਡੇ ਵੱਲੋਂ ਪੂਰਾ ਸਹਿਯੋਗ ਹੋਊਗਾ?
ਪੂਰਾ ਸਹਿਯੋਗ ਦੇਵਾਂਗੇ ਜੀ। ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਮੈਂ ਤੇ ਮੇਰੇ ਵੱਡੇ ਭਰਾ ਸਰਦਾਰ ਸੁਰਿੰਦਰ ਸਿੰਘ ਢਿੱਲੋਂ, ਜੋ ਕਿ ADC RD Muktsar Sahib ਲੱਗੇ ਹੋਏ ਨੇ, ਅਸੀਂ ਅਪੀਲ ਕੀਤੀ ਸੀ ਚੋਣਾਂ ਦੇ ਸ਼ੁਰੂ ਸ਼ੁਰੂ ਦੇ ਵਿੱਚ ਹੀ ਵੀ ਅਸੀਂ ਆਪਣੇ ਪਿੰਡ ਦੀ ਜੇਕਰ ਸਰਬਸੰਮਤੀ ਹੁੰਦੀ ਹੈ ਤਾਂ 5 ਲੱਖ ਦੀ ਗ੍ਰਾਂਟ ਦੇਵਾਂਗੇ। ਆਪਦੇ ਗ੍ਰਾਂਟ ਤਾਂ ਸਰਕਾਰ ਵੱਲੋਂ ਆਊਗੀ ਤੇ ਆਪਦੇ 5 ਲੱਖ ਅਲੱਗ ਆਪਦੀ ਕਿਰਤ ਵਿੱਚੋਂ ਦੇਵਾਂਗੇ ਜੀ। ਠੀਕ ਹੈ, ਤੇ ਉਹਦਾ ਪ੍ਰਭਾਵ ਇੰਨਾ ਗਿਆ ਸਮੁੱਚੇ ਪੰਜਾਬ ਵਿੱਚ, ਤਾਂ ਜਿਹੜਾ ਨਾਭਾ ਬਲਾਕ ਹੈ ਜੀ, ਉਹ ਪੰਜਾਬ ਦਾ ਸਭ ਤੋਂ ਵੱਡਾ ਬਲਾਕ ਹੈ ਤੇ ਇੱਥੇ 30 ਦੇ ਕਰੀਬ ਸਰਬਸੰਮਤੀਆਂ ਹੋ ਗਈਆਂ ਜੀ ਉਹ ਅਪੀਲ ਕਰਨ ਦੇ ਨਾਲ।